ਬੰਦੇ ਦਾ ਦੁਕਾਨਦਾਰੀ ਦਾ ਕੰਮ ਹੁੰਦਾ ਤੇ ਦੁਕਾਨਦਾਰੀ ਦਾ ਕੰਮ ਹੋ ਜਾਂਦਾ ਔਖਾ, ਦਿਨੋਂ ਦਿਨ ਸਿਰ ਤੇ ਕਰਜ਼ਾ ਚੜ੍ਹਨ ਲੱਗ ਜਾਂਦਾ। ਫਿਰ ਬੰਦਾ ਬੈਂਕ ਤੋਂ ਲੋਨ ਲੈਣ ਲਈ ਜਾਂਦਾ। ਇੱਕ ਬੈਂਕ ਕੋਲੇ ਜਾਂਦਾ, ਦੋ ਬੈਂਕਾਂ ਕੋਲੇ ਜਾਂਦਾ, ਤੀਜੇ ਬੈਂਕ ਕੋਲੇ ਜਾਂਦਾ। ਤਿੰਨੇ ਬੈਂਕ ਇਹ ਗੱਲ ਕਹਿ ਦਿੰਦੇ ਆ ਵੀ ਤੇਰਾ ਸਿਬਲ ਸਕੋਰ ਸਹੀ ਨਹੀਂ ਹੈਗਾ, ਅਸੀਂ ਤੈਨੂੰ ਲੋਨ ਨਹੀਂ ਦੇ ਸਕਦੇ। ਜਦੋਂ ਤਿੰਨੇ ਬੈਂਕਾਂ ਨੇ ਉਸ ਬੰਦੇ ਨੂੰ ਜਵਾਬ ਦੇ ਦਿੱਤਾ, ਉਸ ਤੋਂ ਬਾਅਦ ਉਸ ਬੰਦੇ ਨੇ ਇਹੋ ਜਿਹਾ ਪਲਾਨ ਬਣਾਇਆ ਕਿ ਬੈਂਕ ਦੇ ਵਿੱਚੋਂ 13 ਕਰੋੜ ਦਾ ਸੋਨਾ ਲੁੱਟ ਲਿਆ ਬੰਦੇ ਨੇ ਤੇ 5 ਮਹੀਨਿਆਂ ਤੱਕ ਪੁਲਿਸ ਨੂੰ ਜਮਾਂ ਹੀ ਪਤਾ ਨਹੀਂ ਲੱਗਿਆ ਵੀ ਚੋਰ ਕੌਣ ਸੀ ਤੇ ਕਿਵੇਂ ਉਹ ਚੋਰੀ ਕਰਕੇ ਲੈ ਗਿਆ। ਬੰਦੇ ਨੇ ਉਹ ਤਰੀਕਾ ਸਿੱਖਿਆ ਕਿੱਥੋਂ ਚੋਰੀ ਕਰਨ ਵਾਲਾ, ਇਹ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਹੋ ਜਾਓਗੇ। ਫਿਰ ਆਖਰ ਨੂੰ ਉਹ ਫੜਿਆ ਕਿਵੇਂ ਗਿਆ, ਇਹ ਵੀ ਸੁਣ ਕੇ ਹੈਰਾਨ ਹੋ ਜਾਓਗੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਬੰਦੇ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਉਸ ਬੰਦੇ ਦਾ ਨਾਮ ਹੈਗਾ ਵਿਜੇ ਕੁਮਾਰ ਤੇ ਉਹ ਜੰਮਿਆ ਪਲਿਆ ਹੈਗਾ ਸੀਗਾ ਤਾਮਿਲਨਾਡੂ ਦਾ। ਉਹਦਾ ਪਿੰਡ ਵੀ ਤਾਮਿਲਨਾਡੂ ਦੇ ਵਿੱਚ ਸੀਗਾ, ਪਰ ਉਹਦੀ ਬੇਕਰੀ ਦੀ ਤੇ ਮਠਿਆਈਆਂ ਦੀ ਦੁਕਾਨ ਹੈਗੀ ਸੀਗੀ ਕਰਨਾਟਕ ਦੇ ਵਿੱਚ। ਚਲੋ ਜੀ, ਇਹਨੇ ਦੁਕਾਨਦਾਰੀ ਸ਼ੁਰੂ ਕੀਤੀ। ਛੋਟੀ ਜਿਹੀ ਦੁਕਾਨਦਾਰੀ ਸੀਗੀ, ਹੌਲੀ ਹੌਲੀ ਥੋੜ੍ਹੀ ਜਿਹੀ ਹੋਰ ਵੱਡੀ ਕਰ ਲਈ। ਪਰ ਜਿੰਨਾ ਇਹ ਪੈਸਾ ਉਸ ਦੁਕਾਨ ਤੇ ਇਨਵੈਸਟ ਕਰੀ ਬੈਠਾ ਸੀ, ਉਸ ਹਿਸਾਬ ਨਾਲ ਇਹਦੇ ਕੋਲੇ ਗਾਹਕੀ ਨਹੀਂ ਸੀਗੀ, ਗਾਹਕ ਬਹੁਤ ਘੱਟ ਆਉਂਦਾ ਸੀਗਾ। ਫਿਰ ਇਹਨੇ ਆਸੇ-ਪਾਸਿਓਂ ਪੈਸੇ ਵਿਆਜ ਤੇ ਫੜਨੇ ਸ਼ੁਰੂ ਕਰਤੇ ਵੀ ਚੱਲ ਮੈਂ ਪੈਸੇ ਫੜ ਕੇ ਦੁਕਾਨ 'ਚ ਹੋਰ ਸਮਾਨ ਵਧਾ ਲਾਂ, ਕੁਆਲਿਟੀ ਵਧਾ ਲਾਂ, ਵੀ ਖੌਰੇ ਮੇਰੇ ਕੋਲੇ ਹੋਰ ਗਾਹਕ ਵੱਧ ਜਾਣਗੇ ਤੇ ਮੈਂ ਲੋਕਾਂ ਦਾ ਲੈਣਾ ਦੇਣਾ ਲਾਹ ਦੂੰਗਾ ਤੇ ਦੁਕਾਨਦਾਰੀ ਕਾਮਯਾਬ ਕਰ ਲੂੰਗਾ। ਚਲੋ ਜੀ, ਇਹਨੇ ਆਸੋਂ ਪਾਸਿਓਂ ਇੱਕ ਦੋ ਬੰਦੇ ਤੋਂ ਪੈਸੇ ਵਿਆਜ ਤੇ ਫੜ ਲਏ, ਇੱਕ ਅੱਧੇ ਬੈਂਕ ਤੋਂ ਇਹਨੇ ਲੋਨ ਵੀ ਲੈ ਲਿਆ। ਹੁਣ ਜਿਹੜੇ ਹਿਸਾਬ ਨਾਲ ਸੋਚਿਆ ਸੀਗਾ ਵੀ ਗਾਹਕੀ ਵਧੂਗੀ, ਉਸ ਹਿਸਾਬ ਨਾਲ ਇਹਦੀ ਗਾਹਕੀ ਨਹੀਂ ਵਧੀ। ਇਹਦੀਆਂ ਕੁਛ ਕੁ ਬੈਂਕ ਦੇ ਲੋਨ ਦੀਆਂ ਕਿਸ਼ਤਾਂ ਵੀ ਟੁੱਟ ਗਈਆਂ। ਇਹਨੇ ਰੋਂਦੇ ਕੁਰਲਾਉਂਦੇ ਨੇ ਚਲੋ ਬੈਂਕ ਦੀਆਂ ਕਿਸ਼ਤਾਂ ਭਰਤੀਆਂ, ਬੈਂਕ ਦਾ ਲੋਨ ਕਲੀਅਰ ਕਰਤਾ। ਹੁਣ ਜਿਹੜੇ ਇੱਕ ਦੋ ਬੰਦਿਆਂ ਤੋਂ ਇਹਨੇ ਵਿਆਜ ਤੇ ਪੈਸੇ ਫੜੇ ਸੀ 5-6 ਲੱਖ ਰੁਪਈਆ, ਹੁਣ ਦਿਨੋਂ ਦਿਨ ਵਿਆਜ ਲੱਗ ਰਹੀ ਸੀਗੀ, ਕਰਜ਼ਾ ਸਿਰ ਤੇ ਦਿਨੋਂ ਦਿਨ ਭਾਰਾ ਹੋਈ ਜਾਂਦਾ ਸੀਗਾ। ਉਸ ਗੱਲ ਦੀ ਇਹਦੇ ਦਿਮਾਗ ਤੇ ਇੰਨੀ ਕੁ ਟੈਨਸ਼ਨ ਹੋ ਗਈ ਵੀ ਯਾਰ ਮੈਂ ਹੁਣ ਕਰਾਂ ਤੇ ਕਰਾਂ ਕੀ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਹੈ, ਇਹ ਸੋਚਦਾ ਵੀ ਚੱਲ ਮੈਂ ਕਿਸੇ ਬੈਂਕ ਤੋਂ ਲੋਨ ਲੈਣਾ 15 ਲੱਖ ਦਾ, ਵੀ ਚੱਲ ਲੈਣਾ ਦੇਣਾ ਲਾਹ ਦੂੰਗਾ ਤੇ ਲੋਨ ਦੀਆਂ ਕਿਸ਼ਤਾਂ ਹੌਲੀ ਹੌਲੀ ਭਰੀ ਜਾਊਂਗਾ। ਇਹ ਸਭ ਤੋਂ ਪਹਿਲਾਂ ਜਾਂਦਾ SBI bank ਕੋਲੇ। SBI bank ਕੋਲੇ ਜਾਂਦਾ, ਉਹਨਾਂ ਦੇ ਕਰਮਚਾਰੀ ਨੂੰ ਮਿਲਦਾ ਹੈ ਤੇ ਉਹਨਾਂ ਨੂੰ ਦੱਸਦਾ ਵੀ ਮੈਨੂੰ 15 ਲੱਖ ਦਾ ਲੋਨ ਚਾਹੀਦਾ, ਮੇਰੀ ਬੇਕਰੀ ਤੇ ਮਠਿਆਈਆਂ ਦੀ ਦੁਕਾਨ ਆ। ਚਲੋ ਜੀ, ਉਹਦਾ ਆਧਾਰ ਕਾਰਡ, ਪੈਨ ਕਾਰਡ ਸਾਰਾ ਕੁਝ ਮੰਗਾ ਲੈਂਦੇ ਆ। ਕਾਗਜ਼ ਪੱਤਰ ਜਦੋਂ ਚੈੱਕ ਕਰਦੇ ਆ, ਇਹਦਾ ਸਿਬਲ ਸਕੋਰ ਖਰਾਬ ਹੁੰਦਾ ਤੇ ਉਹ ਕਹਿ ਦਿੰਦੇ ਵੀ ਤੇਰਾ ਸਿਬਲ ਬਈ ਠੀਕ ਨਹੀਂ ਹੈਗਾ, ਅਸੀਂ ਤੈਨੂੰ ਲੋਨ ਨਹੀਂ ਦੇ ਸਕਦੇ। ਉਹ ਜਵਾਬ ਦੇ ਦਿੰਦੇ ਇਹਨੂੰ ਠੋਕ ਕੇ। ਉਸ ਤੋਂ ਬਾਅਦ ਇੱਕ ਬੈਂਕ ਕੋਲ ਹੋਰ ਜਾਂਦਾ, ਉਹ ਵੀ ਇਹ ਗੱਲ ਕਹਿ ਦਿੰਦੇ ਆ। ਫਿਰ ਤੀਜੇ ਬੈਂਕ ਕੋਲ ਜਾਂਦਾ, ਉਹ ਵੀ ਠੋਕ ਕੇ ਜਵਾਬ ਦੇ ਦਿੰਦਾ ਵੀ ਭਾਈ ਤੇਰਾ ਸਿਬਲ ਸਹੀ ਨਹੀਂ ਹੈਗਾ, ਅਸੀਂ ਤੈਨੂੰ ਕਰਜ਼ਾ ਨਹੀਂ ਦੇ ਸਕਦੇ। ਹੁਣ ਜਦੋਂ ਤਿੰਨੇ ਬੈਂਕਾਂ ਤੋਂ ਜਵਾਬ ਮਿਲ ਗਿਆ, ਫਿਰ ਇਹ ਬੰਦਾ ਸੋਚਦਾ ਵੀ ਹੁਣ ਮੈਂ ਕਰਾਂ ਤੇ ਕਰਾਂ ਕੀ, ਵੀ ਦਿਨੋਂ ਦਿਨ ਮੇਰੇ ਤੇ ਵਿਆਜ ਲੱਗੀ ਜਾਂਦੀ ਹੈ, ਮੇਰੇ ਤੇ ਕਰਜ਼ਾ ਚੜ੍ਹੀ ਜਾਂਦਾ ਹੈ, ਫਿਰ ਮਰਦੇ ਨੇ ਅੱਕ ਚੱਬਿਆ। ਇਹਨੇ ਸੋਚਿਆ ਵੀ ਜੇ ਯਾਰ ਬੈਂਕ ਕਰਜ਼ਾ ਨਹੀਂ ਦਿੰਦਾ, ਕਿਉਂ ਨਾ ਮੈਂ ਉਹ ਬੈਂਕ ਹੀ ਲੁੱਟ ਲਾਂ। ਚਲੋ ਜੀ, ਇਹ ਸੋਚਣ ਲੱਗ ਜਾਂਦਾ ਵੀ ਮੈਂ ਹੁਣ ਬੈਂਕ ਲੁੱਟਣਾ ਤੇ ਕਿਵੇਂ ਲੁੱਟਾਂ। ਫਿਰ ਇਹ ਬੰਦਾ ਸਰਚ ਕਰਨੀ ਸ਼ੁਰੂ ਕਰਦਾ ਚੋਰੀਆਂ ਦੀ, YouTube ਤੇ ਵੀਡੀਓ ਦੇਖਣੀਆਂ ਸ਼ੁਰੂ ਕਰਦਾ, ਅਖਬਾਰਾਂ ਪੜ੍ਹਨੀਆਂ ਸ਼ੁਰੂ ਕਰਦਾ ਕਿ ਫਲਾਣੇ ਚੋਰ ਨੇ ਵਾਰਦਾਤ ਕੀਤੀ ਸੀ, ਕਿਵੇਂ ਚੋਰੀ ਕੀਤੀ, ਕਿਵੇਂ ਉਹ ਚੋਰ ਉੱਥੋਂ ਨਿਕਲਿਆ, ਕਿਵੇਂ ਉਹਦਾ ਨਹੀਂ ਪਤਾ ਲੱਗਿਆ। YouTube ਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਦੇਖਣੀਆਂ ਸ਼ੁਰੂ ਕਰਤੀਆਂ। ਫਿਰ ਇਹਨੇ YouTube ਦੇ ਉੱਪਰ ਫਿਲਮ ਦੇਖੀ ਮਨੀ ਹਾਈਸਟ। ਮਨੀ ਹਾਈਸਟ ਫਿਲਮ ਘੱਟੋ ਘੱਟ ਇਹਨੇ 20-25 ਵਾਰ ਦੇਖੀ। 20-25 ਵਾਰ ਜਦੋਂ ਫਿਲਮ ਦੇਖਦਾ, ਉਸ ਤੋਂ ਬਾਅਦ ਇਹ ਬੰਦਾ ਕੀ ਕਰਦਾ, ਇਹ 6 ਬੰਦਿਆਂ ਦੀ ਟੀਮ ਬਣਾਉਂਦਾ ਬੈਂਕ ਨੂੰ ਲੁੱਟਣ ਵਾਸਤੇ। 6 ਬੰਦੇ ਟੀਮ 'ਚ ਕਿਹੜੇ-ਕਿਹੜੇ ਬੰਦੇ ਹੁੰਦੇ ਆ? ਇੱਕ ਤਾਂ ਇਹਦਾ ਭਰਾ ਨਾਲ ਰਲ ਜਾਂਦਾ ਮਨੋਜ, ਦੋ ਇਹਦੇ ਜੀਜੇ ਹੋ ਜਾਂਦੇ ਆ, ਚਾਰ, ਤੇ ਦੋ ਇਹਦੇ ਯਾਰ ਮਿੱਤਰ ਹੋਰ ਹੁੰਦੇ ਆ। ਇਹ 6 ਬੰਦਿਆਂ ਦੀ ਟੀਮ ਬਣਾ ਲੈਂਦਾ। ਫਿਰ ਜਦੋਂ 6 ਬੰਦਿਆਂ ਦੀ ਟੀਮ ਬਣ ਜਾਂਦੀ ਆ, ਫਿਰ ਇਹ ਸਾਰੇ ਜਣੇ ਇਕੱਠੇ ਬਹਿ ਕੇ, ਜਿਹੜੀ ਉਹ ਮਨੀ ਹਾਈਸਟ ਫਿਲਮ ਸੀਗੀ, ਫਿਰ ਇਹ 6 ਜਣੇ ਇਕੱਠੇ ਬਹਿ ਕੇ ਫਿਲਮ ਨੂੰ ਘੱਟੋ ਘੱਟ ਇਹਨਾਂ ਨੇ 8-10 ਵਾਰੀ ਫਿਰ ਦੇਖੀ। ਲਗਭਗ ਇਹ 9 ਮਹੀਨੇ ਆਪਸ ਦੇ ਵਿੱਚ ਪਲੈਨਿੰਗ ਕਰਦੇ ਰਹੇ ਵੀ ਆਪਾਂ ਚੋਰੀ ਕਰਨੀ ਆ, ਤੇ ਚੋਰੀ ਵੀ ਇਹੋ ਜਿਹੇ ਤਰੀਕੇ ਨਾਲ ਕਰਨੀ ਆ ਵੀ ਪੁਲਿਸ ਨੂੰ ਪਤਾ ਨਾ ਲੱਗੇ ਵੀ ਚੋਰ ਕੌਣ ਸੀ ਤੇ ਕਿਵੇਂ ਚੋਰੀ ਕਰਕੇ ਲੈ ਗਏ। ਜਦੋਂ ਇਹਨਾਂ ਨੇ ਮਨੀ ਹਾਈਸਟ ਫਿਲਮ ਦੇਖ ਦੇਖ ਕੇ ਐਨ ਪੂਰੀ ਦਿਮਾਗ 'ਚ ਭਰ ਲਈ, ਫਿਰ ਇਹ ਬੰਦਿਆਂ ਨੇ ਕੀਤਾ, ਇਹਨਾਂ ਨੇ 5 ਮਹੀਨੇ ਪਹਿਲਾਂ ਮੋਬਾਈਲ ਵਰਤਣਾ ਛੇਆਂ ਨੇ ਬਿਲਕੁਲ ਬੰਦ ਕਰਤਾ। ਇਹਨਾਂ ਛੇਆਂ ਨੇ ਮੋਬਾਈਲ ਬਿਲਕੁਲ ਬੰਦ ਕਰਤੇ ਆਪਦੇ। ਜਦੋਂ ਵੀ ਆਪਸ 'ਚ ਇਹਨਾਂ ਨੇ ਗੱਲਬਾਤ ਕਰਨੀ ਹੁੰਦੀ ਸੀ, ਮੀਟਿੰਗ ਕਰਨੀ ਹੁੰਦੀ ਸੀ, ਇਹ ਇੱਕ ਦੂਜੇ ਨੂੰ ਘਰੋਂ ਬੁਲਾ ਕੇ ਲਿਆ ਕੇ ਫਿਰ ਇਹ ਮੀਟਿੰਗ ਕਰਦੇ ਹੁੰਦੇ ਸੀਗੇ। ਇਹ ਫੋਨ ਤੇ ਕੋਈ ਗੱਲਬਾਤ ਨਹੀਂ ਸੀ ਕਰਦੇ। ਇਹ 6 ਬੰਦੇ ਫੋਨ ਚਲਾਉਣਾ ਬਿਲਕੁਲ ਬੰਦ ਕਰ ਗਏ ਸੀ। ਇਹਨਾਂ ਨੇ ਫੋਨ ਬੰਦ ਕਰਕੇ ਘਰੇ ਰੱਖਤੇ ਸੀਗੇ। ਇਹ ਬਸ ਟਾਈਮ ਫਿਕਸ ਕਰ ਲੈਂਦੇ ਸੀ ਵੀ ਆਪਾਂ ਇੰਨੇ ਵਜੇ ਇਕੱਠੇ ਹੋਣਾ ਸਾਰਿਆਂ ਨੇ। ਉਸ ਟਾਈਮ ਤੇ 6 ਜਣੇ ਇਹ ਕਿਸੇ ਸਰਕਾਰੀ ਸਕੂਲ ਦੇ ਗਰਾਊਂਡ 'ਚ ਬਹਿ ਜਾਂਦੇ ਸੀ ਇਕੱਠੇ ਹੋ ਕੇ, ਫਿਰ ਇਹ ਪਲੈਨਿੰਗਾਂ ਕਰਦੇ ਰਹਿੰਦੇ। 9 ਮਹੀਨੇ ਲੱਗ ਗਏ ਇਹਨਾਂ ਨੂੰ ਪਲੈਨਿੰਗਾਂ ਕਰਦਿਆਂ ਨੂੰ। ਇਹਨਾਂ ਨੇ ਸਟੇਟ ਬੈਂਕ ਦੇ ਸਾਹਮਣੇ ਜਾਇਆ ਕਰਨਾ, SBI bank ਦੇ ਸਾਹਮਣੇ ਜਾ ਕੇ ਇਹਨਾਂ ਨੇ ਪਲੈਨਿੰਗ ਕਰਿਆ ਕਰਨੀ ਵੀ ਹਾਂ, ਕਿਹੜੇ ਪਾਸੇ ਇਹਦੀ ਬਾਰੀ ਆ, ਕਿਹੜੀ ਬਾਰੀ ਨੂੰ ਅਸੀਂ ਕੱਟਾਂਗੇ, ਕਿਵੇਂ ਉਹ ਬਾਰੀ ਨੂੰ ਕੱਟਣਾ, ਇੱਥੇ ਆਵਾਜਾਈ ਕਿੰਨੀ ਕੁ ਆ। ਫਿਰ ਇਹਨਾਂ ਬੰਦਿਆਂ ਨੇ ਕੀ ਕੀਤਾ, ਕਦੇ ਤਾਂ ਬੈਂਕ ਦੇ ਕੋਲੋਂ ਕੋਈ ਇੱਟ ਚੱਕ ਕੇ ਲਿਆਇਆ ਕਰਨੀ, ਕਦੇ ਥੋੜ੍ਹੀ ਜਿਹੀ ਮਿੱਟੀ ਚੱਕ ਕੇ ਲਿਆਇਆ ਕਰਨੀ ਉੱਥੋਂ, ਸਿਰਫ ਰਿਹਰਸਲ ਤੌਰ ਤੇ ਵੀ ਅਸੀਂ ਇੱਥੋਂ ਇੱਟਾਂ ਇੱਕ ਦੋ ਚੱਕ ਕੇ ਲੈ ਜਾਂਦੇ ਹਾਂ, ਹਨਾ, ਵੀ ਅਸੀਂ ਕਿਹੜੇ ਰਸਤੇ ਥਾਣੀ ਜਾਵਾਂਗੇ, ਵੀ ਜਾਣੀ ਕਿ ਆਪਦੇ ਮਾਈਂਡ ਨੂੰ ਸੈੱਟ ਕਰ ਰਹੇ ਸੀਗੇ ਕਿ ਹਾਂ, ਚੋਰੀ ਕਰੀਏ ਤੇ ਕਿਵੇਂ ਕਰੀਏ। ਚਲੋ ਜੀ, 9 ਮਹੀਨਿਆਂ ਬਾਅਦ ਇਹ ਫਾਈਨਲ ਡਿਸੀਜਨ ਲੈ ਲੈਂਦੇ ਆ। ਅਕਤੂਬਰ ਦਾ ਮਹੀਨਾ ਹੁੰਦਾ, 26 ਅਕਤੂਬਰ 2024 ਨੂੰ ਇਹ ਬੰਦੇ ਚੋਰੀ ਕਰਨ ਦਾ ਪੱਕਾ ਦਿਨ ਰੱਖ ਲੈਂਦੇ ਆ। ਤੇ 22 ਅਕਤੂਬਰ 2024 ਨੂੰ ਇਹ ਬੰਦੇ ਕਟਰ ਕੁਟਰ ਖਰੀਦ ਕੇ ਲਿਆਉਂਦੇ ਆ, ਜਿਹੜੇ ਸਾਇਲੈਂਟ ਕਟਰ ਹੁੰਦੇ ਆ ਉਹ ਖਰੀਦ ਕੇ ਲਿਆਉਂਦੇ ਆ, ਇੱਕ ਉਹ ਗੈਸ ਕਟਰ ਲੈ ਕੇ ਆਉਂਦੇ ਆ। ਇਹ ਸਾਰਾ ਸਮਾਨ ਖਰੀਦਣ ਤੋਂ ਬਾਅਦ ਬੰਦੇ ਕੀ ਕਰਦੇ ਆ, 26 ਅਕਤੂਬਰ 2024 ਨੂੰ ਰਾਤ ਨੂੰ ਲਗਭਗ 1 ਵਜੇ ਤੋਂ ਬਾਅਦ ਇਹ ਬੈਂਕ ਦੀ ਖਿੜਕੀ ਕੱਟ ਦਿੰਦੇ ਆ। ਖਿੜਕੀ ਕੱਟ ਕੇ ਕਟਰ ਦੇ ਨਾਲ, ਚਲੋ ਜੀ, ਜਦੋਂ ਇਹ ਬੈਂਕ ਦੇ ਅੰਦਰ ਦਾਖਲ ਹੁੰਦੇ ਆ, ਪਹਿਲਾਂ ਇੱਕ ਜਣਾ ਬੈਂਕ ਦੇ ਅੰਦਰ ਦਾਖਲ ਹੁੰਦਾ, ਮੂੰਹ ਉਹਨੇ ਬੰਨ੍ਹਿਆ ਹੁੰਦਾ, ਕਾਲੇ ਉਹਨੇ ਕੱਪੜੇ ਪਾਏ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਜਾ ਕੇ ਉਹ ਜਿਹੜੇ CCTV ਦੇ ਕਨੈਕਸ਼ਨ ਹੁੰਦੇ ਆ, ਉਹ ਸਾਰੇ ਕੱਟ ਦਿੰਦਾ, CCTV ਕੈਮਰੇ ਖੋਲ੍ਹ ਦਿੰਦਾ, ਜਿਹੜਾ ਉਹ TVR ਪਿਆ ਹੁੰਦਾ, ਉਹਦੀਆਂ ਵੀ ਸਾਰੀਆਂ ਲੀਡਾਂ ਲੂਡਾਂ ਕੱਢ ਦਿੰਦਾ। ਸਾਰੇ ਕੈਮਰੇ ਖੋਲ੍ਹਣ ਤੋਂ ਬਾਅਦ ਮੁੜ ਕੇ ਜਿਹੜੇ ਪੰਜ ਜਣੇ ਹੁੰਦੇ ਆ, ਉਹ ਵੀ ਅੰਦਰ ਦਾਖਲ ਹੁੰਦੇ ਆ। ਛੇ ਜਣੇ ਬੈਂਕ ਦੇ ਅੰਦਰ ਦਾਖਲ ਹੋ ਜਾਂਦੇ ਆ।
ਫਿਰ ਇਹ ਉਹ ਗੈਸ ਕਟਰ ਦੇ ਨਾਲ ਇੱਕ ਲਾਕਰ ਕੱਟਦੇ ਆ, ਉਹਦੇ ਚੋਂ ਜਿੰਨਾ ਸੋਨਾ ਨਿਕਲਦਾ ਉਹ ਸਾਰਾ ਬੋਰੀ 'ਚ ਪਾ ਲੈਂਦੇ ਆ। ਫਿਰ ਇਹ ਦੂਜਾ ਲਾਕਰ ਕੱਟਣ ਲੱਗਦੇ ਆ। ਫਿਰ ਇਹ ਸੋਚਦੇ ਆ ਵੀ ਸਾਡੇ ਕੋਲੇ ਸੋਨਾ ਜ਼ਿਆਦਾ ਹੋ ਜਾਊਗਾ, ਜੇ ਕਿਤੇ ਸਾਨੂੰ ਭੱਜਣਾ ਪੈ ਗਿਆ ਜਾਂ ਇੰਨਾ ਸੋਨਾ ਚੱਕ ਕੇ ਲਿਜਾਣਾ ਪੈ ਗਿਆ, ਸਾਨੂੰ ਔਖਾ ਹੋ ਜਾਊਗਾ, ਕਿਉਂਕਿ ਇਹ ਤੁਰ ਕੇ ਜਾਂਦੇ ਆ। ਚਲੋ ਜੀ, ਉਸ ਤੋਂ ਬਾਅਦ ਜਿੰਨਾ ਸੋਨਾ ਹੁੰਦਾ ਸਾਰਾ ਬੋਰੀ 'ਚ ਭਰ ਕੇ, ਜਿਹੜੇ CCTV ਕੈਮਰੇ ਸੀ ਉਹ ਵੀ ਇਹਨਾਂ ਨੇ ਬੈਗ 'ਚ ਪਾ ਲਏ, ਜਿਹੜਾ TVR ਸੀ ਉਹ ਵੀ ਇਹਨਾਂ ਨੇ ਬੈਗ 'ਚ ਪਾ ਲਿਆ। ਚੋਰੀ ਕਰਨ ਤੋਂ ਬਾਅਦ ਪੰਜ ਜਣੇ ਬਾਹਰ ਨਿਕਲਦੇ ਆ, ਇੱਕ ਜਣਾ ਅੰਦਰ ਖੜਾ ਰਹਿੰਦਾ। ਉਹ ਫਿਰ ਕੀ ਕਰਦਾ, 5-6 ਕਿਲੋ ਉਹਦੇ ਕੋਲੇ ਮਿਰਚਾਂ ਵਾਲਾ ਲਾਲ ਪਾਊਡਰ ਹੁੰਦਾ, ਲਾਲ ਮਿਰਚਾਂ ਹੁੰਦੀਆਂ ਨੇ ਪਾਊਡਰ ਦੇ ਵਿੱਚ, ਤੇ ਉਹ ਲਾਲ ਮਿਰਚਾਂ ਸਾਰੇ ਬੈਂਕ ਦੇ ਵਿੱਚ ਖਿਲਾਰ ਦਿੰਦਾ। ਚਲੋ ਜੀ, ਉਸ ਤੋਂ ਬਾਅਦ ਉਹ 26 ਅਕਤੂਬਰ ਦੀ ਰਾਤ ਨੂੰ ਚੋਰੀ ਕਰਕੇ ਨਿਕਲ ਜਾਂਦੇ ਆ। ਚਲੋ ਜੀ, ਫਿਰ ਅਗਲੇ ਦਿਨ ਸੰਡੇ ਆ ਜਾਂਦਾ ਤੇ ਉਸ ਤੋਂ ਅਗਲੇ ਦਿਨ ਮੰਡੇ ਜਦੋਂ ਆਉਂਦਾ, ਉਦੋਂ ਜਦੋਂ ਬੈਂਕ ਅਧਿਕਾਰੀ ਜਾਂਦੇ ਆ, ਬੈਂਕ ਖੋਲ੍ਹਦੇ ਆ ਤੇ ਉਹ ਦੇਖ ਕੇ ਉਹਨਾਂ ਦੇ ਹੋਸ਼ ਉੱਡ ਜਾਂਦੇ ਆ ਵੀ ਲਾਕਰ ਟੁੱਟਿਆ ਪਿਆ, ਬਾਰੀ ਵੱਢੀ ਪਈ ਆ, ਅੰਦਰ ਲਾਲ ਮਿਰਚਾਂ ਖਿਲਰੀਆਂ ਪਈਆਂ ਨੇ। ਚਲੋ ਜੀ, ਪੁਲਿਸ ਕੋਲੇ ਕੰਪਲੇਂਟ ਚਲੀ ਜਾਂਦੀ ਆ। ਪੁਲਿਸ ਕੋਲੇ ਜਦੋਂ ਕੰਪਲੇਂਟ ਜਾਂਦੀ ਆ, ਪੁਲਿਸ ਭੱਜ ਕੇ ਆਉਂਦੀ ਆ। ਪੁਲਿਸ ਸਾਰੀ ਛਾਣਬੀਣ ਕਰਦੀ ਆ, ਸਾਰੇ ਸਟਾਫ ਤੋਂ ਪੁੱਛਗਿੱਛ ਹੁੰਦੀ ਆ, ਸਾਰੇ ਸਟਾਫ ਦੇ ਫੋਨਾਂ ਦੇ ਡਿਟੇਲਾਂ ਚੈੱਕ ਕੀਤੀਆਂ ਜਾਂਦੀਆਂ ਨੇ, ਕੁਛ ਨਹੀਂ ਹੱਥ ਲੱਗਦਾ। ਉਸ ਤੋਂ ਬਾਅਦ ਉੱਥੇ ਕੁੱਤੇ ਲਿਆਂਦੇ ਜਾਂਦੇ ਆ। ਜਦੋਂ ਕੁੱਤੇ ਉੱਥੇ ਸੁੰਘਣ ਲੱਗਦੇ ਆ ਤੇ ਉੱਥੇ ਮਿਰਚਾਂ ਖਿਲਰੀਆਂ ਹੁੰਦੀਆਂ ਨੇ ਤੇ ਕੁੱਤੇ ਵਿਚਾਰੇ ਨਿੱਛਾਂ ਮਾਰ-ਮਾਰ ਕਮਲੇ ਹੋ ਜਾਂਦੇ ਆ। ਕੁੱਤੇ ਤਾਂ ਜਿਵੇਂ ਮਰਨਾਊ ਹੋ ਗਏ ਨਿੱਛਾਂ ਮਾਰ-ਮਾਰ ਕੇ, ਕਿਉਂਕਿ ਜਦੋਂ ਸੁੰਘਦੇ ਸੀਗੇ ਨੱਕ ਨੂੰ ਮਿਰਚਾਂ ਚੜ੍ਹਦੀਆਂ ਸੀਗੀਆਂ। ਪੁਲਿਸ ਦਾ ਉਹ ਵੀ ਪਲਾਨ ਕੈਂਸਲ ਹੋ ਗਿਆ। ਫਿਰ ਪੁਲਿਸ ਨੇ ਆਸ-ਪਾਸ ਦੇ 10 ਕਿਲੋਮੀਟਰ ਦੇ ਘੱਟੋ ਘੱਟ ਘੇਰੇ ਦੇ ਵਿੱਚ ਸਾਰੇ CCTV ਕੈਮਰੇ ਚੈੱਕ ਕੀਤੇ। CCTV ਕੈਮਰਿਆਂ ਦੇ ਵਿੱਚ ਵੀ ਕੱਖ ਨਹੀਂ ਆਇਆ। ਫਿਰ ਕੀ ਹੋਇਆ ਵੀ ਜਿਹੜੇ ਕਰਨਾਟਕ ਦੇ ਵਿੱਚ ਪੁਰਾਣੇ ਚੋਰ ਸੀ, ਜਿਨ੍ਹਾਂ ਦਾ ਪੁਰਾਣਾ ਰੈਕਡ ਸੀ ਚੋਰੀ ਦਾ, ਉਹਨਾਂ ਨੂੰ ਚੱਕ ਲਿਆਂਦਾ ਗਿਆ, ਉਹਨਾਂ ਦੀ ਪੁੱਛਗਿੱਛ ਹੋਈ, ਉਹਨਾਂ ਦੇ ਹੱਥੋਂ ਵੀ ਕੁਛ ਨਹੀਂ ਨਿਕਲਿਆ। ਹੁਣ ਅਕਤੂਬਰ ਦੇ ਹੀ ਚੋਰੀ ਹੋਈ ਸੀਗੀ, ਅਕਤੂਬਰ ਵੀ ਲੰਘ ਗਿਆ, ਨਵੰਬਰ ਵੀ ਲੰਘ ਗਿਆ, ਦਸੰਬਰ ਵੀ ਲੰਘ ਗਿਆ, ਜਨਵਰੀ ਵੀ ਲੰਘ ਗਈ, ਫਰਵਰੀ ਲੰਘ ਗਈ ਤੇ ਮਹੀਨਾ ਆ ਜਾਂਦਾ ਮਾਰਚ ਦਾ। ਜਦੋਂ ਮਾਰਚ ਦਾ ਮਹੀਨਾ ਆਉਂਦਾ ਤਾਂ ਤਾਮਿਲਨਾਡੂ ਦੇ ਏਰੀਏ ਚੋਂ ਪੁਲਿਸ ਨੂੰ ਕਾਲ ਜਾਂਦੀ ਹੈ ਕਿ ਸਾਡੇ ਗਵਾਂਢ ਦੇ ਵਿੱਚ ਇੱਕ ਬੰਦਾ, ਜਿਹਦੀ ਕਿ ਬੇਕਰੀ ਦੀ ਮਠਿਆਈ ਦੀ ਛੋਟੀ ਜਿਹੀ ਦੁਕਾਨ ਆ, ਉਸ ਬੰਦੇ ਨੇ ਕੋਠੀ ਪਾ ਲਈ ਪੂਰੀ ਠੋਕ ਕੇ, ਠੀਕ ਹੈ, ਗਲ 'ਚੋਂ ਸੋਨੇ ਦੀਆਂ ਚੈਨਾਂ ਪਾਈ ਫਿਰਦਾ, ਵਧੀਆ ਉਹਨੇ ਗੱਡੀ ਲੈ ਲਈ, ਉਹਦਾ ਭਰਾ ਉਹਨੇ ਵੀ ਕੋਠੀ ਪਾ ਲਈ, ਠੀਕ ਆ, ਉਹਦੇ ਇੱਕ ਦੋ ਯਾਰ ਮਿੱਤਰ ਨੇ, ਉਹਨਾਂ ਨੇ ਵੀ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ। ਵੀ ਇਹਦੀ ਇਨਕੁਆਇਰੀ ਕਰੋ ਵੀ ਇਹਨਾਂ ਕੋਲੇ ਇੰਨਾ ਪੈਸਾ ਆਇਆ ਕਿੱਥੋਂ ਆ। ਹੁਣ ਜਦੋਂ ਪੁਲਿਸ ਨੂੰ ਕਾਲ ਜਾਂਦੀ ਆ ਤਾਂ ਪੁਲਿਸ ਤਾਂ ਹੁਣ 5 ਮਹੀਨੇ ਦੀ ਭੱਜੀ ਫਿਰਦੀ ਸੀ ਕਮਲੀ ਹੋ ਕੇ ਵੀ ਬੈਂਕ ਚੋਂ ਸੋਨਾ ਚੋਰੀ ਹੋਇਆ ਲਗਭਗ 13 ਕਰੋੜ ਦਾ ਤੇ 5 ਮਹੀਨੇ ਹੋ ਗਏ ਪਤਾ ਨਹੀਂ ਲੱਗਿਆ। ਉੱਪਰੋਂ ਸਰਕਾਰ ਦਾ ਇੰਨਾ ਪ੍ਰੈਸ਼ਰ ਆ, ਮੁੱਖ ਮੰਤਰੀ ਦਾ ਇੰਨਾ ਪ੍ਰੈਸ਼ਰ ਆ ਵੀ ਸਰਕਾਰੀ ਬੈਂਕ ਚੋਂ ਸੋਨਾ ਚੋਰੀ ਹੋਇਆ, ਵੀ ਲੱਭੋ ਕਿੱਥੇ ਹੈਗੇ ਚੋਰ। ਚਲੋ ਜੀ, ਪੁਲਿਸ ਉੱਥੇ ਪਹੁੰਚਦੀ ਆ। ਜਦੋਂ ਪੁਲਿਸ ਪਹੁੰਚਦੀ ਆ, ਵਿਜੇ ਕੁਮਾਰ ਜਦੋਂ ਪੁਲਿਸ ਨੂੰ ਦੇਖਦਾ ਤਾਂ ਵਿਜੇ ਕੁਮਾਰ ਦੇ ਰੰਗ ਉੱਡ ਜਾਂਦੇ ਆ। ਪੁਲਿਸ ਜਾ ਕੇ ਵਿਜੇ ਕੁਮਾਰ ਨੂੰ ਕਹਿੰਦੀ ਆ ਵੀ ਕਾਕਾ, ਵੀ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਵੀ 4 ਮਹੀਨੇ ਪਹਿਲਾਂ ਤੇਰੇ ਕੋਲੇ ਕੁਝ ਨਹੀਂ ਸੀਗਾ, ਠੀਕ ਆ, ਉਸ ਤੋਂ ਬਾਅਦ ਤੂੰ ਕੋਠੀ ਵੀ ਪਾ ਲਈ, ਗੱਡੀ ਵੀ ਲੈ ਲਈ, ਤੇਰੇ ਭਰਾ ਨੇ ਵੀ ਕੋਠੀ ਪਾ ਲਈ, ਗੱਡੀ ਲੈ ਲਈ, ਠੀਕ ਆ, ਤੂੰ ਗਲ 'ਚ ਸੋਨੇ ਦੀਆਂ ਚੈਨਾਂ ਪਾ ਲਈਆਂ, ਜਿਹੜੇ ਤੇਰੇ ਦੋ ਤਿੰਨ ਯਾਰ ਮਿੱਤਰ ਨੇ ਉਹਨਾਂ ਨੇ ਵੀ ਕੋਠੀਆਂ ਪਾ ਲਈਆਂ, ਗੱਡੀਆਂ ਲੈ ਲਈਆਂ, ਵੀ ਤੇਰੇ ਕੋਲੇ ਇਹ ਪੈਸਾ ਕਿੱਥੋਂ ਆਇਆ? ਤੂੰ ਲੋਕਾਂ ਨੂੰ ਵਿਆਜ ਤੇ ਹੀ ਪੈਸੇ ਦੇਣ ਲੱਗ ਗਿਆ। ਚਲੋ ਜੀ, ਹੁਣ ਵਿਜੇ ਕੁਮਾਰ ਦੇ ਪੈਰ ਨਹੀਂ ਸੀ ਹੈਗੇ। ਵਿਜੇ ਕੁਮਾਰ ਹੁਣ ਹਿਸਾਬ ਕਿਤਾਬ ਦੇਣਾ ਨਾ ਪਵੇ ਵੀ ਬੇਕਰੀ ਦੀ ਛੋਟੀ ਜਿਹੀ ਦੁਕਾਨ ਆ, ਵੀ ਇੰਨਾ ਪੈਸਾ ਕਿੱਥੋਂ ਆਇਆ, ਮੈਂ ਪੁਲਿਸ ਨੂੰ ਕੀ ਦੱਸਾਂ। ਚਲੋ ਜੀ, ਵਿਜੇ ਦੇ ਬਿਆਨ ਥੁੜਕਣ ਲੱਗ ਜਾਂਦੇ ਆ, ਪੁਲਿਸ ਨੂੰ ਸ਼ੱਕ ਹੋ ਜਾਂਦਾ ਤੇ ਚੱਕ ਕੇ ਵਿਜੇ ਕੁਮਾਰ ਨੂੰ ਥਾਣੇ ਲੈ ਆਉਂਦੇ ਆ। ਥਾਣੇ ਲਿਆ ਕੇ ਜਦੋਂ ਮਾੜਾ ਜਿਹਾ ਸਖਤਾਈ ਨਾਲ ਪੁੱਛਦੇ ਆ, ਉੱਥੇ ਉਹ ਵਿਜੇ ਕੁਮਾਰ ਮੰਨ ਜਾਂਦਾ ਵੀ ਇਸ ਤਰ੍ਹਾਂ ਕਰਕੇ ਮੈਂ 13 ਕਰੋੜ ਦਾ ਸੋਨਾ SB bank ਚੋਂ ਮੈਂ ਹੀ ਲੁੱਟਿਆ। ਫਿਰ ਜਦੋਂ ਪੁਲਿਸ ਪੁੱਛਦੀ ਵੀ ਤੂੰ ਸੋਨਾ ਕਿਵੇਂ ਲੁੱਟਿਆ, ਤਾਂ ਉੱਥੇ ਇਹ ਵਿਜੇ ਕੁਮਾਰ ਦੱਸਦਾ ਵੀ ਮੈਂ ਮਨੀ ਹਾਈਸਟ ਫਿਲਮ ਦੇਖੀ ਸੀਗੀ YouTube ਤੇ, ਮੈਂ ਹੋਰ ਬਹੁਤ ਫਿਲਮਾਂ ਦੇਖੀਆਂ, ਬੜੀਆਂ ਵੀਡੀਓ ਦੇਖੀਆਂ, ਚੋਰੀ ਕਰਨ ਦੇ ਤਰੀਕੇ ਸਿੱਖੇ। ਲਗਭਗ ਮੈਂ 9 ਮਹੀਨੇ ਪਲੈਨਿੰਗ ਕੀਤੀ, ਜਿਹਦੇ ਵਿੱਚ ਮੇਰਾ ਭਰਾ ਸ਼ਾਮਲ ਕੀਤਾ, ਦੋ ਜੀਜੇ ਸ਼ਾਮਲ ਕੀਤੇ, ਦੋ ਮੈਂ ਦੋਸਤ ਸ਼ਾਮਲ ਕੀਤੇ। ਉਸ ਤੋਂ ਬਾਅਦ ਅਸੀਂ ਚੋਰੀ ਨੂੰ ਅੰਜਾਮ ਦਿੱਤਾ ਤੇ 13 ਕਰੋੜ ਦਾ ਸੋਨਾ ਲੁੱਟਿਆ। ਫਿਰ ਪੁਲਿਸ ਨੇ ਪੁੱਛਿਆ ਵੀ ਤੁਸੀਂ ਇੱਥੇ ਮਿਰਚਾਂ ਕਿਉਂ ਖਿਲਾਰੀਆਂ ਸੀ, ਤੁਹਾਨੂੰ ਇਹ ਗੱਲ ਕਿਹਨੇ ਦੱਸੀ ਸੀਗੀ? ਤਾਂ ਉਹ ਕਹਿੰਦਾ ਵੀ ਉਸੇ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਸੀ ਵੀ ਜਦੋਂ ਤੁਸੀਂ ਚੋਰੀ ਕਰਕੇ ਭੱਜੋਗੇ, ਠੀਕ ਆ, ਤਾਂ ਪੁਲਿਸ ਉੱਥੇ ਕੁੱਤੇ ਲੈ ਕੇ ਆਊਗੀ, ਤਾਂ ਕੁੱਤੇ ਤੁਹਾਡਾ ਸੁਰਾਗ ਕਿਤੇ ਨਾ ਕਿਤੇ ਉਹਨਾਂ ਨੂੰ ਲੱਭ ਦੇਣਗੇ। ਇਸ ਕਰਕੇ ਉਹਨਾਂ ਨੇ ਮਿਰਚਾਂ ਖਿਲਾਰੀਆਂ, ਅਸੀਂ ਵੀ ਮਿਰਚਾਂ ਖਿਲਾਰਤੀਆਂ। ਉਹਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਤੁਸੀਂ ਪਹਿਲਾਂ ਆਪਦੇ ਫੋਨ ਬੰਦ ਕਰ ਦਿਓ। ਅਸੀਂ 4-5 ਮਹੀਨੇ ਪਹਿਲਾਂ ਆਪਦੇ ਫੋਨ ਬੰਦ ਕਰਤੇ। ਅਨਪੜ੍ਹ ਬੰਦਾ ਸੀ ਵਿਜੇ ਕੁਮਾਰ ਤੇ ਚੋਰੀ ਇਹੋ ਜਿਹੇ ਤਰੀਕੇ ਨਾਲ ਕੀਤੀ ਕਿ 5 ਮਹੀਨੇ ਪੁਲਿਸ ਭੰਬਲ ਭੂਸੇ 'ਚ ਪਈ ਰਹੀ। ਆਖਰ ਨੂੰ ਗੁਆਂਢੀ ਨੇ ਮਰਾਤਾ। ਫਿਰ ਚਲੋ ਜੀ, ਉਹ ਜਿਹੜੇ ਨਾਲ ਦੇ ਪੰਜ ਬੰਦੇ ਸੀ ਉਹ ਵੀ ਚੱਕ ਲਿਆਂਦੇ ਗਏ। ਫਿਰ ਵਿਜੇ ਕੁਮਾਰ ਨੂੰ ਪੁੱਛਿਆ ਵੀ ਤੂੰ ਸੋਨਾ ਕਿੱਥੇ ਲੁਕੋਇਆ? ਫਿਰ ਤਾਮਿਲਨਾਡੂ ਦੇ ਵਿੱਚ ਇੱਕ ਜੰਗਲ ਸੀ ਬਹੁਤ ਪੁਰਾਣਾ, ਉਹਦੇ ਵਿੱਚ ਇੱਕ ਖੂਹ ਸੀ ਬਹੁਤ ਪੁਰਾਣਾ, ਜਿਹਨੂੰ ਕਿ ਭੂਤਾਂ ਭਾਤਾਂ ਵਾਲਾ ਖੂਹ ਕਹਿੰਦੇ ਸੀ। ਉਧਰਲੇ ਪਾਸੇ ਕੋਈ ਨਹੀਂ ਸੀ ਜਾਂਦਾ। ਇਹਨਾਂ ਨੇ ਕੀਤਾ, ਇਹਨਾਂ ਨੇ ਸਾਰਾ ਜਿਹੜਾ 13 ਕਰੋੜ ਦਾ ਸੋਨਾ ਸੀ ਉਹਦੇ ਵਿੱਚ ਲੁਕੋਤਾ ਤੇ ਵਿਜੇ ਕੁਮਾਰ ਉਹ ਸੋਨੇ ਦਾ ਹੈੱਡ ਸੀਗਾ। ਇਹ ਕਹਿੰਦਾ ਸੀ ਆਪਾਂ ਸੋਨਾ ਹੌਲੀ ਹੌਲੀ ਵੇਚਾਂਗੇ, ਇੱਕਦਮ ਕਿਸੇ ਨੂੰ ਸ਼ੱਕ ਹੋ ਜਾਊਗਾ, ਆਪਾਂ ਫੜੇ ਜਾਵਾਂਗੇ। 13 ਕਰੋੜ ਦਾ ਸੋਨਾ ਇਹਨਾਂ ਲੁੱਟਿਆ, ਲਗਭਗ ਹਜੇ ਇਹਨਾਂ ਨੇ 1.5 ਕਰੋੜ ਦਾ ਸੋਨਾ ਹੀ ਵੇਚਿਆ ਸੀਗਾ, ਬਾਕੀ ਸੋਨਾ ਉੱਥੇ ਮੌਜੂਦ ਸੀਗਾ। ਫਿਰ ਪੁਲਿਸ ਜਾ ਕੇ ਉਸ ਖੂਹ ਦੇ ਵਿੱਚੋਂ ਸਾਰਾ ਸੋਨਾ ਕੱਢ ਕੇ ਲਿਆਉਂਦੀ ਆ ਤੇ ਇਸ ਟਾਈਮ ਤੇ ਛੇ ਬੰਦੇ ਪੁਲਿਸ ਦੀ ਕਸਟਡੀ ਵਿੱਚ ਨੇ, ਇਹਨਾਂ ਤੇ ਮੁਕੱਦਮਾ ਚੱਲ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਲੋਕ ਜਲਦੀ ਅਮੀਰ ਹੋਣ ਦੇ ਰਸਤਾ ਅਪਣਾਉਂਦੇ ਆ ਜਾਂ ਸੋਚਦੇ ਆ ਵੀ ਹਾਂ ਚੋਰੀ ਕਰਕੇ ਅਸੀਂ ਫੜੇ ਨਹੀਂ ਜਾਵਾਂਗੇ, ਉਹ ਹੀ ਗੱਲਾਂ ਦਿਮਾਗ ਚੋਂ ਕੱਢ ਦੇਣ, ਕਿਉਂਕਿ ਚੋਰ ਨੇ ਇੱਕ ਨਾ ਇੱਕ ਦਿਨ ਫੜੇ ਜ਼ਰੂਰ ਜਾਣਾ ਹੁੰਦਾ। ਚੋਰ ਬੰਦੇ ਦੇ ਪੈਰ ਨਹੀਂ ਹੁੰਦੇ। ਸਾਡਾ ਮਕਸਦ ਹੁੰਦਾ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।